Hello, sat sri akal ji, good morning ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸਵੇਰ ਦੇ ਸਾਢੇ ਛੇ ਦਾ ਹੀ ਟਾਈਮ ਆ, ਹਜੇ ਪੰਜ ਮਿੰਟ ਰਹਿੰਦੇ ਸੀਗੇ ਸਾਢੇ ਛੇ ਹੋਣ ਦੇ ਵਿੱਚ। ਛੇ ਪੱਚੀ ਦਾ ਟਾਈਮ ਸੀ, ਹਜੇ ਬਾਬਾ ਜੀ ਵੀ ਗੁਰਦੁਆਰਾ ਸਾਹਿਬ ਪੜ੍ਹ ਰਹੇ ਸੀਗੇ, ਹਜੇ ਅਰਦਾਸ ਹੋਈ ਨਹੀਂ ਸੀਗੀ। ਤੇ ਮੈਂ ਇੱਥੇ ਸੁਬਾਹ ਸੁਬਾਹ ਹੀ ਉੱਠ ਕੇ ਪੰਜ ਵਜੇ ਤਕਰੀਬਨ ਹੀ ਲੱਗੀ ਹੋਊਂਗੀ ਕੱਪੜੇ ਧੋਣ, ਕਿਉਂਕਿ ਸਾਢੇ ਕੁ ਚਾਰ ਵਜੇ ਮੇਰੀ ਅੱਖ ਖੁੱਲ੍ਹ ਗਈ ਸੀ ਅੱਜ। ਉਸ ਤੋਂ ਬਾਅਦ ਫਿਰ ਮੈਨੂੰ ਨੀਂਦ ਨਹੀਂ ਆਈ, ਪਤਾ ਨਹੀਂ ਕੀ ਪ੍ਰੋਬਲਮ ਹੋ ਰਹੀ ਹੈ, ਮੇਰਾ ਪੈਰ ਵੀ ਦੁਖਣ ਲੱਗ ਗਿਆ। ਪੈਰ ਕਰਕੇ ਨਾ ਸਾਢੇ ਚਾਰ ਵਜੇ ਅੱਖ ਖੁੱਲ੍ਹੀ ਤਾਂ ਫਿਰ ਉਸ ਤੋਂ ਬਾਅਦ ਮੈਨੂੰ ਨੀਂਦ ਨਹੀਂ ਆਈ ਤੇ ਮੈਂ ਆਪਣੇ ਕੰਮਾਂ ਕਾਰਾਂ ਦੀ ਲੱਗ ਗਈ। ਮੈਂ ਕਿਹਾ ਵੀ ਚਲੋ ਕੰਮ ਹੀ ਕਰ ਲੈਂਦੇ ਹਾਂ, ਵੈਸੇ ਵੀ ਹੁਣ ਬਾਬਾ ਜੀ ਬੋਲ ਗਏ। ਮੈਂ ਕਿਹਾ ਗੁਰਦੁਆਰਾ ਸਾਹਿਬ ਪਾਠੀ ਤੇ ਆਪਾਂ ਹੁਣ ਉੱਠ ਕੇ ਫਿਰ ਮੈਂ ਚਾਹ ਵੀ ਨਹੀਂ ਬਣਾਈ, ਸਿੱਧੇ ਹੀ ਕੱਪੜੇ ਧੋਣ ਲੱਗ ਗਈ ਹੈ ਨਾ, ਵੀ ਕੱਪੜੇ ਧੋ ਲੈਂਦੇ, ਬਾਅਦ ਦੇ ਵਿੱਚ ਚਾਹ ਪੀਊਂ ਫਿਰ, ਕਿਉਂਕਿ ਮੈਨੂੰ ਇਹ ਹੁੰਦਾ ਵੀ ਦੁਬਾਰਾ ਵੀ ਫਿਰ ਜਦੋਂ ਸਾਰੇ ਚਾਹ ਪੀਂਦੇ ਨੇ ਫਿਰ ਵੀ ਮੇਰਾ ਮਨ ਕਰਦਾ ਚਾਹ ਪੀਣ ਨੂੰ, ਫਿਰ ਮੈਨੂੰ ਇਹ ਹੁੰਦਾ ਵੀ ਮੈਂ ਉਦੋਂ ਹੀ ਪੀ ਲੂੰਗੀ ਤੇ ਇਕੱਲੀ ਨੂੰ ਬਿਲਕੁਲ ਵੀ ਫਿਰ ਮਨ ਵੀ ਨਹੀਂ ਕਰਦਾ ਹੈਗਾ। ਮੈਂ ਕਿਹਾ ਸਾਰੇ ਇਕੱਠੇ ਹੀ ਪੀਵਾਂਗੇ। ਤੇ ਚਾਹ ਬਣਾਉਣ ਲੱਗ ਗਈ ਸੀ, ਕੱਪੜੇ ਸੀਗੇ ਜਿਹੜੇ ਸਾਰੇ ਧੋ ਕੇ ਸੁੱਕਣੇ ਪਾਤੇ ਸੀਗੇ। ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਕਿਚਨ 'ਚ, ਇੱਥੇ ਰੱਖਣ ਲੱਗੀ ਜੀ ਬਣਾਉਣ ਲਈ ਮੈਂ ਚਾਹ। ਤੇ ਇੱਕ ਲਓ ਜੀ, ਚਾਹ ਦੇ ਵਿੱਚ ਇੱਥੇ ਲੱਗੀ ਸੀ ਮੈਂ, ਪਾਣੀ ਨੂੰ ਉਬਾਲ ਆ ਗਿਆ ਸੀਗਾ, ਚੀਨੀ ਤੇ ਪੱਤੀ ਪਾਉਣ ਲੱਗੀ ਸੀ, ਨਾਲ ਮੈਂ ਇਲਾਇਚੀ ਦੇਖ ਰਹੀ ਸੀਗੀ, ਮਿਲ ਗਈ ਸੀ ਮੈਨੂੰ, ਕਿਉਂਕਿ ਹੁਣ ਇਲਾਇਚੀ ਵੀ ਵਧੀਆ ਲੱਗਿਆ ਕਰੂ ਚਾਹ ਦੇ ਵਿੱਚ ਹੈ ਨਾ, ਟੇਸਟ ਵਧੀਆ ਹੋ ਜਾਂਦਾ ਚਾਹ ਦਾ ਤੇ ਬੱਚੇ ਵੀ ਖੁਸ਼ ਹੋ ਜਾਂਦੇ ਨੇ ਇਲਾਇਚੀ ਵਾਲੀ ਚਾਹ ਪੀ ਕੇ। ਜ਼ਿਆਦਾਤਰ ਸਨੀ ਨੂੰ ਬਹੁਤ ਜ਼ਿਆਦਾ ਪਸੰਦ ਆ ਗਈ ਇਲਾਇਚੀ ਵਾਲੀ ਚਾਹ ਹੈ ਨਾ। ਤੇ ਇੱਕ ਨਾ ਮੈਨੂੰ ਕੱਲ੍ਹ ਭੈਣ ਦਾ ਕਮੈਂਟ ਆਇਆ, ਸ਼ਾਇਦ ਬਹੁਤ ਜ਼ਿਆਦਾ ਉਹ ਮਤਲਬ ਕਿ ਹੋਰੀ ਟਾਈਪ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਗਲਤ ਸਾਈਡ ਚਾਹ ਵਾਲੇ ਟੋਪੀਏ ਦੀ ਮਤਲਬ ਕਿ ਡੰਡੀ ਰੱਖੀ ਆ, ਦੂਸਰੀ ਸਾਈਡ ਰੱਖੋ, ਡੁੱਲ ਜੂਗੀ। ਤੇ ਨਹੀਂ, ਮੈਂ ਇਸ ਤਰ੍ਹਾਂ ਹੀ ਚਾਹ ਬਣਾਉਣੀ ਹੁੰਦੀ ਆ, ਇਸ ਤਰ੍ਹਾਂ ਹੀ ਡੱਬਾ ਰੱਖਦੀ ਹੈਗੀ ਚਾਹ ਵਾਲਾ ਜਿਹੜਾ ਟੋਪੀਆ। ਕਦੇ ਵੀ ਮੇਰੇ ਤੋਂ ਇਹ ਨਹੀਂ ਹੋਇਆ ਅੱਜ ਤੱਕ ਵੀ ਚਾਹ ਡੁੱਲੀ, ਹੱਥ ਵੱਜਿਆ, ਇੱਦਾਂ ਦਾ ਕੁਛ ਨਹੀਂ ਜੀ। ਦੇਖੋ, ਜਿਸ ਤਰ੍ਹਾਂ ਆਪਾਂ ਕੰਮਕਾਰ ਕਰਦੇ ਉੱਦਾਂ ਹੀ ਆਪਣੀ ਆਦਤ ਜਿਹੜੀ ਬਣ ਜਾਂਦੀ ਹੈ ਨਾ। ਮੇਰੇ ਖਿਆਲ ਦੇ ਵਿੱਚ ਸਾਰੀਆਂ ਹੀ ਭੈਣਾਂ ਇਸ ਤਰ੍ਹਾਂ ਹੀ ਡੰਡੀ ਚਾਹ ਵਾਲੇ ਡੱਬੇ ਦੀ ਰੱਖ ਕੇ ਚਾਹ ਬਣਾਉਂਦੀਆਂ ਨੇ ਗੈਸ 'ਤੇ। ਸ਼ਾਇਦ ਮੈਂ ਦੇਖਿਆ ਨਹੀਂ ਕਿਸੇ ਦਾ ਹੋਰ ਵੀ ਉਲਟੀ ਸਾਈਡ ਰੱਖਿਆ ਹੋਵੇ। ਚਲੋ ਜੀ, ਬਾਕੀ ਆਪਣੇ ਆਪਣੇ ਤਰੀਕੇ ਹੁੰਦੇ ਨੇ ਕੰਮਕਾਰ ਕਰਨ ਦੇ, ਮੇਰੇ ਤੋਂ ਅਜੇ ਤੱਕ ਨਹੀਂ ਇਸ ਤਰ੍ਹਾਂ ਵੀ ਹੋਇਆ ਹੈਗਾ ਹੈ ਨਾ। ਚਾਹ ਆਪਣੀ ਉਬਲ ਗਈ ਸੀ ਜੀ ਤੇ ਇਹਦੇ ਵਿੱਚ ਆਪਾਂ ਦੁੱਧ ਪਾਤਾ ਸੀਗਾ, ਦੁੱਧ ਪਾਉਣ ਤੋਂ ਬਾਅਦ ਵੀ ਉਬਲ ਗਈ ਸੀਗੀ। ਤੇ ਦੇਖੋ ਕੱਪੜੇ ਆਪਾਂ ਉਹ ਕਰਤੇ ਸੀਗੇ। ਹੁਣ ਇੰਨਾ ਕੁ ਵਿਹੜਾ ਜਿਹੜਾ ਇਹ ਮੈਂ ਆਹ ਰੱਖਿਆ ਹੋਇਆ ਪਾਣੀ ਇੱਥੇ, ਜਿਹੜੇ ਵੀ ਕੱਪੜੇ ਧੋਤੇ ਸੀ ਪਾਣੀ ਬਚ ਗਿਆ ਸੀਗਾ, ਇਹ ਸਾਰਾ ਮੈਂ ਫਰਸ਼ ਧੋ ਦੂੰਗੀ ਤੇ ਪੈਪਰ ਨਾਲ ਜਿਹੜਾ ਸਾਫ਼ ਕਰ ਦੂੰ।
Sat sri akal ji, Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸੱਤ ਕੁ ਦਾ ਟਾਈਮ ਹੋ ਗਿਆ ਤੇ ਇੱਥੇ ਆਪਾਂ ਚਾਹ ਪੀ ਲਈ, ਕੱਪੜੇ ਵੀ ਧੋਤੇ ਜਿਹੜੇ ਹੈਗੇ ਸੀ, ਸਵੇਰੇ ਹੀ ਧੋਤੇ ਸੀਗੇ। ਮੈਂ ਸਾਢੇ ਕੁ ਪੰਜ ਪਤਾ ਨਹੀਂ ਲੱਗ ਗਈ ਸੀ ਕੱਪੜੇ ਧੋਣ, ਪੌਣੇ ਛੇ, ਮੈਂ ਸਾਢੇ ਕੁ ਪੰਜ ਲੱਗ ਗਈ ਸੀ ਕੱਪੜੇ ਧੋਣ। ਮੈਨੂੰ ਚਾਰ ਵਜੇ, ਸਾਢੇ ਕੁ ਚਾਰ ਵਜੇ ਅੱਖ ਖੁੱਲ੍ਹ ਗਈ, ਫਿਰ ਨੀਂਦ ਨਹੀਂ ਆਈ ਹੈਗੀ। ਤੇ ਚਲੋ ਜੀ, ਬਾਹਰ ਦਾ ਆਪਣਾ ਦੋ ਟੱਬ ਪਾਣੀ ਦੇ ਭਰੇ ਪਏ ਨੇਗੇ, ਥੋੜ੍ਹਾ ਜਿਹਾ ਵਿਹੜਾ ਧੋ ਕੇ ਪੈਪਰ ਨਾਲ ਪਾਣੀ ਆਪਾਂ ਸੁਕਾ ਦੇਵਾਂਗੇ ਤੇ ਉਸ ਤੋਂ ਬਾਅਦ ਫਿਰ ਖਾਣਾ ਬਣਾਉਣੇ ਅੰਦਰ ਦਾ ਰਹਿ ਜਾਊਗਾ, ਹੈ ਨਾ। ਹੁਣੇ ਵਾਸ਼ਰੂਮ ਵਗੈਰਾ ਮੈਂ ਸਾਫ਼ ਕਰ ਦੂੰ, ਸਾਰਾ ਕੰਮ ਕਰਿਆਉਂਗੀ ਖਤਮ। ਤੇ ਜਲਦੀ ਉੱਠਣ ਦਾ ਫਾਇਦਾ ਵੀ ਹੈ ਨਾ, ਕੰਮ ਵੀ ਜਲਦੀ ਖਤਮ ਹੋ ਜਾਂਦੇ ਨੇਗੇ। ਤੇ ਇੱਧਰ ਹਜੇ ਪਿੰਦਰ ਪਿਆ ਸੁੱਤਾ, ਸਨੀ ਉੱਠ ਗਿਆ ਜੀ, ਬਾਹਰ ਚਲਿਆ ਗਿਆ। ਕਲੇਰ ਸਾਹਿਬ ਵੀ ਉੱਠ ਗਏ ਸੀਗੇ, ਉਹ ਚਲੇ ਗਏ ਨੇ, ਬੱਸ ਕੋਲ ਚਲੇ ਗਏ। ਬੱਸ ਆਪਣੀ ਇੱਥੇ ਰੋਡ 'ਤੇ ਖੜ੍ਹਦੀ ਹੈਗੀ, ਇੱਕ ਬੱਸ ਗੁਰਦੁਆਰਾ ਸਾਹਿਬ ਖੜ੍ਹ ਜਾਂਦੀ, ਇੱਕ ਆਪਣੇ ਇੱਥੇ ਰੋਡ 'ਤੇ ਖੜ੍ਹਦੀ ਹੈ। ਅੱਜ ਇੱਕ ਜਾਊ, ਐਗਜ਼ਾਮ ਚੱਲ ਰਹੇ ਨੇ ਬੱਚਿਆਂ ਦੇ, ਤਾਂ ਕਰਕੇ ਇੱਕ ਜਾਊਗੀ ਬੱਸ ਅੱਜ। ਕਲੇਰ ਸਾਹਿਬ ਚਲੇ ਗਏ ਨੇ, ਥੋੜ੍ਹਾ ਆਪਣਾ ਸਾਫ਼ ਸੂਫ ਕਰਨਗੇ। ਆਪਣਾ ਡਰਾਈਵਰ ਅੱਜ ਛੁੱਟੀ 'ਤੇ ਜੀ, ਉਹਨਾਂ ਦੇ ਕੋਈ ਔਖ ਸੌਖ ਹੋਊਗੀ ਤਾਂ ਕਰਕੇ, ਨਹੀਂ ਤਾਂ ਫਿਰ ਉਹੀ ਲਾਇਆ ਆਉਂਦਾ ਹੁੰਦਾ ਹੈ ਨਾ, ਉਸੇ ਦੀ ਡਿਊਟੀ ਹੁੰਦੀ। ਅੱਜ ਕਲੇਰ ਸਾਹਿਬ ਗਏ ਨੇ ਕਿਉਂਕਿ ਪੇਪਰਾਂ ਕਰਕੇ ਨਾ ਫਿਰ ਇੱਕ ਬੱਸ ਹੀ ਜਾਊਗੀ ਅੱਜ, ਇੱਕ ਨਹੀਂ ਜਾਂਦੀ, ਇੱਕ ਜਾਊਗੀ, ਦੋਨੋਂ ਨਹੀਂ ਜਾਂਦੇ, ਮਤਲਬ ਇੱਕ ਜਾਊਗੀ। ਚਲੋ ਜੀ, ਚੱਲਦੇ ਹਾਂ ਬਾਹਰ, ਆਪਾਂ ਕਰਦੇ ਹਾਂ ਵਿਹੜੇ ਦੀ ਸਫਾਈ ਕਰਕੇ ਫਿਰ ਖਾਣਾ ਖੁਣਾ ਬਣਾਉਂਦੇ ਹਾਂ। ਠੀਕ ਆ ਜੀ। ਹੈਂ, ਦੋ ਮਿੰਟ ਸੌ ਜਾਣਾ, ਦੋ ਮਿੰਟਾਂ ਨਾਲ ਕੀ ਹੋ ਜੂ? ਦੋ ਮਿੰਟਾਂ ਨੀਂਦ ਪੂਰੀ ਹੋ ਜੂ? ਹੈ, ਡਿੱਗ ਨਾ ਜਾਈਂ ਇੱਧਰਲੇ ਪਾਸੇ, ਇੱਥੇ ਹੋਰ ਲੋਟ ਨਹੀਂ ਖਾਈ ਜਾਵੇਂ, ਕਿਨਾਰੇ ਤੇ ਲੱਗ ਜਾਂਦਾ ਜਾ ਕੇ।
ਲਓ ਜੀ, ਇੱਥੇ ਪਤਾ ਨਹੀਂ ਅੱਠ ਜਾਂ ਸਾਢੇ ਅੱਠ ਦਾ ਟਾਈਮ ਆਗਾ ਤੇ ਲੱਗੀ ਸੀ ਮੈਂ ਬਣਾਉਣ ਨਾਸ਼ਤਾ। ਨਾਸ਼ਤੇ ਦੇ ਵਿੱਚ ਆਪਾਂ ਬਣਾ ਰਹੇ ਹਾਂ ਅੱਜ ਪਰੌਂਠੇ, ਸਿੰਪਲ ਪਰੌਂਠੇ ਨਾਲ। ਅੱਜ ਮੈਨੂੰ ਪਤਾ ਨਹੀਂ ਸੀਗਾ ਕਿਉਂਕਿ ਹੁਣ ਕਾਫੀ ਟਾਈਮ ਤੱਕ ਸਨੀ ਟਿਫਨ ਲੈ ਕੇ ਨਹੀਂ ਗਿਆ ਸੀ ਆਪਣਾ ਲੰਚ, ਤੇ ਉਹ ਘਰ ਹੀ ਆ ਕੇ ਲੰਚ ਕਰਦਾ ਹੁੰਦਾ ਸੀਗਾ। ਤੇ ਅੱਜ ਉਹ ਕਹਿੰਦਾ ਵੀ ਮੈਂ ਲੈ ਕੇ ਜਾਣਾ ਲੰਚ, ਮੈਨੂੰ ਪਰੌਂਠੇ ਪਾ ਦਿਓ। ਤੇ ਆਹ ਆਪਣਾ ਅਚਾਰ ਆ, ਦੇਖੋ ਨਿੰਬੂ ਵਾਲਾ। ਮੈਂ ਕਿਹਾ ਚਲੋ ਕੱਢਣ ਲੱਗੀ ਸੀ ਮੈਂ ਖਾਣ ਲਈ ਹੁਣ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਦੇਖੋ ਕਿੰਨਾ ਵਧੀਆ ਨਿੰਬੂ ਦਾ ਅਚਾਰ ਆ ਜਿਹੜਾ ਉੱਠਿਆ ਹੋਇਆ ਗਾ ਆਪਣਾ, ਬਿਲਕੁਲ ਕਲਰ ਉੱਦਾਂ ਦਾ ਹੀ ਪਿਆ ਗਾ ਤੇ ਬਹੁਤ ਵਧੀਆ ਅਚਾਰ ਬਣਿਆ। ਇਹ ਮੈਨੂੰ ਅਚਾਰ ਮੇਰੀ ਮੰਮੀ ਨੇ ਪਾ ਕੇ ਦਿੱਤਾ ਸੀ, ਪੰਜ ਕਿੱਲੋ ਸ਼ਾਇਦ ਨਿੰਬੂ ਸੀਗੇ, ਇਹ ਪੰਜ ਛੇ ਕਿੱਲੋ ਦਾ ਅਚਾਰ ਸੀਗਾ। ਲਓ ਜੀ, ਪਰੌਂਠਿਆਂ ਦੇ ਨਾਲ ਫਿਰ ਮੈਂ ਸਨੀ ਨੂੰ ਲੰਚ ਦੇ ਲਈ ਥੋੜ੍ਹੇ ਪਿਆਜ਼ ਭੁੰਨ ਤੇ ਸੀਗੇ, ਜਿਵੇਂ ਕਿ ਆਪਾਂ ਪਿਆਜ਼ ਬਣਾ ਲੈਂਦੇ ਹਾਂ ਇਕੱਲੇ ਨਮਕ ਮਿਰਚ ਪਾ ਕੇ, ਉਹ ਪਿਆਜ਼ ਬਣਾਤੇ ਸੀ, ਸਨੀ ਦਾ ਟਿਫਨ ਕਰਤਾ।
ਖਾਣਾ ਆਪਾਂ ਖਾ ਲਿਆ, ਉਧਰ ਸਾਰੇ ਬਰਤਨ ਇੱਕ ਵਾਰ ਆਪਾਂ ਸਾਫ਼ ਪਾਣੀ ਨਾਲ ਧੋ ਧੋ ਕੇ ਰੱਖ ਲਏ ਤੇ ਹੁਣ ਆਪਾਂ ਉਹਨਾਂ ਨੂੰ ਸਾਬਣ ਦੇ ਨਾਲ ਸਾਫ਼ ਕਰ ਦਾਂਗੇ। ਤੇ ਇੱਕ ਗੱਲ ਮੈਨੂੰ ਕਮੈਂਟ ਆਇਆ ਸੀਗਾ ਇੱਕ ਭੈਣ ਦਾ, ਉਹ ਪੁੱਛਦੇ ਸੀ ਵੀ ਜਿਹੜੀ ਆਹ ਨਾ ਰੈਕ ਤੇ ਟੋਕਰੀ ਅਰੇ ਸੌਰੀ, ਸਲੈਬ ਤੇ ਨਾ ਟੋਕਰੀ ਰੱਖੀ ਹੋਈ ਆ ਵੀ ਇਹ ਦੱਸਿਓ, ਕਹਿੰਦੇ ਵੀ ਪਾਣੀ ਇਹਦਾ ਸਲੈਬ ਤੇ ਨਹੀਂ ਡੁੱਲਦਾ। ਨਹੀਂ ਜੀ, ਇਹਦਾ ਸਲੈਬ ਤੇ ਪਾਣੀ ਨਹੀਂ ਡੁੱਲਦਾ। ਇਸ ਤਰ੍ਹਾਂ ਇਹਦੇ ਨੀਚੇ ਨਾ ਇੱਕ ਦਿੱਤਾ ਹੋਇਆ ਇਹਨਾਂ ਨੇ ਪਾਣੀ ਲਈ। ਇਹਦਾ ਪਾਣੀ ਬਸ ਇਸ ਤਰ੍ਹਾਂ ਦੇਖੋ ਸਿੰਕ ਦੇ ਵਿੱਚ ਹੀ ਜਿਹੜਾ ਜਾਂਦਾ ਹਨਾ, ਤਾਂ ਆਪਾਂ ਇਹਨੂੰ ਥੋੜਾ ਜਿਹਾ ਐਂ ਟੇਢਾ ਕਰ ਦਾਂਗੇ, ਜਿਹੜਾ ਵੀ ਪਾਣੀ ਹੋਊਗਾ ਇਹਦੇ ਵਿੱਚ ਸਿੰਕ ਦੇ ਵਿੱਚ ਨਾ ਨਿਕਲ ਜੂਗਾ ਬਾਹਰ, ਇਹਦਾ ਪਾਣੀ ਨਹੀਂ ਜਾਂਦਾ। ਇਸ ਤਰ੍ਹਾਂ ਇਹ ਸਿੰਕ ਦੇ ਉੱਪਰ ਹੀ ਟਿਕ ਜਾਂਦੀ ਆ। ਤੇ ਇਹ ਤੁਹਾਨੂੰ ਹੁਣ ਦੇ ਟਾਈਮ ਦੇ ਵਿੱਚ ਸ਼ਾਇਦ ਤੁਹਾਨੂੰ ਤਿੰਨ ਸਾਢੇ ਤਿੰਨ ਸੌ ਦੇ ਵਿੱਚ ਮਿਲ ਜੂਗੀ। ਮੈਨੂੰ ਇਹ ਸਿਰਫ ਮਿਲੀ ਸੀਗੀ ਐਮਾਜ਼ੋਨ ਪ੍ਰਾਈਮ ਆ ਸੰਗਰੂਰ ਦੇ ਵਿੱਚ। ਜੇਕਰ ਤੁਸੀਂ ਨੇੜੇ ਤੇੜੇ ਹੋ ਐਮਾਜ਼ੋਨ ਪ੍ਰਾਈਮ ਜਾਇਓ, ਉੱਥੇ ਇੱਕ ਐਮਾਜ਼ੋਨ ਪ੍ਰਾਈਮ ਆ ਸੰਗਰੂਰ, ਤੇ ਉੱਥੇ ਜਾ ਕੇ ਤੁਸੀਂ ਦੇਖ ਲਿਓ। ਉੱਥੋਂ ਮੈਨੂੰ ਇਹ ਮਿਲ ਗਈ ਸੀਗੀ ਇੱਕ ਸੌ ਸੱਤਰ ਰੁਪਏ ਦੀ। ਹੁਣ ਮੈਂ ਕਾਫੀ ਟਾਈਮ ਮੈਂ ਦੇਖਦੀ ਵੀ ਰਹਿੰਦੀ ਹਾਂ ਮੀਸ਼ੋ ਤੋਂ, ਜਿਵੇਂ ਕਿ ਸ਼ਾਪਿੰਗ ਕਰਦੇ। ਹੁਣ ਇਹਦਾ ਪ੍ਰਾਈਸ ਤਿੰਨ ਸਾਢੇ ਤਿੰਨ ਸੌ ਰੁਪਈਆ। ਬਾਕੀ ਮੈਂ ਤੁਹਾਨੂੰ ਦੱਸ ਦੂੰਗੀ ਜੀ ਜੇ ਥੋੜੇ ਘੱਟ ਰੇਟ 'ਚ ਮਿਲਦੀ ਹੋਈ। ਪਰ ਮੇਰੇ ਕੋਲ ਇਹ ਚਾਰ ਕੁ ਸਾਲ ਹੋ ਗਏ ਹੋਣਗੇ, ਚਾਰ ਪੰਜ ਸਾਲ ਤਾਂ ਹੋ ਹੀ ਗਏ, ਪਰ ਬਹੁਤ ਵਧੀਆ, ਕਿਤੋਂ ਟੁੱਟੀ ਨਹੀਂ। ਹਾਂ, ਥੋੜਾ ਲਾਈਟ ਹੋ ਗਿਆ ਇਹਦਾ ਕਲਰ, ਪਹਿਲਾਂ ਡਾਰਕ ਪੈਰਟ ਜਿਹਾ ਸੀਗਾ, ਥੋੜਾ ਲਾਈਟ ਹੋ ਗਿਆ, ਵੀ ਜਾਣੀ ਕਿ ਬਾਹਲਾ ਨਹੀਂ ਹੋਇਆ, ਥੋੜਾ ਲਾਈਟ ਹੋ ਗਿਆ। ਤੇ ਸਾਫ਼ ਵੀ ਵਧੀਆ ਹੋ ਜਾਂਦੀ ਹੈਗੀ ਤੇ ਬਹੁਤ ਵਧੀਆ ਚੀਜ਼ ਹੈ। ਜਿੰਨੀ ਮਰਜ਼ੀ ਮੈਂ ਇਹਦੇ ਵਿੱਚ ਤੁਹਾਨੂੰ ਹੁਣ ਬਰਤਨ ਰੱਖ ਕੇ ਦਿਖਾਉਣੀ ਆ, ਸਾਰੇ ਜਿਹੜੇ ਬਰਤਨ ਨੇ ਇਸੇ ਵਿੱਚ ਰੱਖੋ। ਪੂਰਾ ਸਿੰਕ ਜਿਹੜਾ ਭਰਿਆ ਹੋਇਆ ਹੈਗਾ ਆਪਾਂ ਇਹਦੇ ਵਿੱਚ ਹੀ ਰੱਖਾਂਗੇ ਨਾ, ਪਰਾਤ ਤੋਂ ਲੈ ਕੇ ਜੋ ਵੀ ਨੇ ਸਾਰੇ ਹਨਾ। ਤੇ ਇੱਕ ਸਲੈਬ ਵਾਲੇ ਦੇ ਮੈਨੂੰ ਆਇਆ ਸੀਗਾ ਕੁਐਸਚਨ ਸੀਗਾ, ਇੱਕ ਭੈਣ ਪੁੱਛਦੀ ਸੀ ਵੀ ਜਿਹੜਾ ਤੁਹਾਡਾ ਆਹ ਮੇਰਾ ਕਿਚਨ ਸਾਫ਼ ਕਰਨ ਸਲੈਬ ਸਾਫ਼ ਕਰਨ ਵਾਲਾ ਹੈ, ਮੈਂ ਖਾਣਾ ਬਣਾ ਕੇ ਹਟੀ ਹਾਂ, ਵੀ ਤੁਸੀਂ ਵਾਲਪੇਪਰ ਜਿਹੜਾ ਲਾਇਆ ਦੱਸਿਓ। ਹਾਂ, ਇਹ ਵਾਲਪੇਪਰ ਮੈਂ ਲਾਇਆ ਹੋਇਆਗਾ। ਤੇ ਜਿਹੜਾ ਵਾਲਪੇਪਰ ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਮਿੰਟ ਪਹਿਲਾਂ ਮੈਂ ਥੋੜਾ ਜਿਹਾ ਸਾਫ਼ ਕਰ ਲਵਾਂ, ਫਿਰ ਤੁਹਾਨੂੰ ਨਾ ਵਧੀਆ ਦਿਸ ਜੂਗਾ। ਆਹ ਦੇਖੋ, ਜਿਹੜਾ ਤਾਂ ਆਹ ਵਾਲਪੇਪਰ ਆ, ਇਹਦੀ ਕੁਆਲਿਟੀ ਤਾਂ ਗੁੱਡ ਆ, ਠੀਕ ਆ ਜੀ। ਇਹਨੂੰ ਲੱਗੇ ਨੂੰ ਵੀ ਤਿੰਨ ਸਾਲ ਸ਼ਾਇਦ ਹੋ ਗਏ ਤੇ ਇਹਦੀ ਕੁਆਲਿਟੀ ਜਿਹੜੀ ਗੁੱਡ ਆ। ਦੇਖੋ ਇਹਦਾ ਅੰਤਰ ਤੇ ਇਹਦਾ ਆਹ ਦੇਖੋ, ਬਿਲਕੁਲ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਪੱਥਰ ਹੀ ਲੱਗਿਆ ਹੁੰਦਾ ਉੱਪਰ, ਮਾਰਬਲ ਹਨਾ। ਆਹ ਦੇਖੋ, ਇਹਦਾ ਪਤਾ ਚੱਲਦਾ, ਮਤਲਬ ਹੈ ਇਹ ਵੀ ਠੀਕ ਆ, ਪਰ ਇਹ ਉਨੀ ਕੁਆਲਿਟੀ ਵਧੀਆ ਨਹੀਂ ਆ, ਇੱਦਾਂ ਉਤਰਨ ਲੱਗ ਜਾਂਦਾ ਜਿਹੜਾ ਇਹ ਵਾਲਾ ਗਾ ਹਨਾ। ਪਰ ਇਹ ਕਿਤੋਂ ਵੀ ਨਹੀਂ ਉਤਰਿਆ ਹੋਇਆ। ਤੁਸੀਂ ਦੇਖੋ ਇੱਥੋਂ ਲੈ ਕੇ ਇੱਥੋਂ ਲੈ ਕੇ ਇਹ ਲੱਗਿਆ ਹੋਇਆ ਮੇਰੇ ਇੱਥੇ ਤੱਕ, ਤੇ ਇਹ ਕਿਤੋਂ ਵੀ ਨਹੀਂ ਉਤਰਿਆ, ਕਿਤੋਂ ਵੀ ਕੁਛ ਨਹੀਂ ਹੋਇਆ। ਬਸ ਇੱਕ ਤਵਾ ਨਾ ਗਰਮ ਰੱਖੋ ਉੱਪਰ, ਸਬਜ਼ੀ ਗਰਮ ਲਾ ਕੇ ਗੈਸ ਨੂੰ ਰੱਖੋ, ਕੁਛ ਨਹੀਂ ਹੁੰਦਾ ਇਹਨੂੰ। ਇਹ ਬਹੁਤ ਵਧੀਆ ਚੀਜ਼ ਆ, ਅਗਰ ਮੰਗਾਉਣਾ ਚਾਹੁੰਦੇ ਤੁਸੀਂ ਇਹ ਵਾਲਾ ਮੰਗਾਇਓ। ਪਰ ਪਤਾ ਕੀ ਹੈ, ਸਟਾਕ ਨਾ ਜਿਹੜਾ ਸੀਗਾ ਇਹਦਾ ਆਊਟ ਹੋ ਗਿਆ ਸੀਗਾ ਤੇ ਮੈਨੂੰ ਮਿਲਿਆ ਨਹੀਂ ਵਾਪਸ ਦੁਬਾਰਾ ਤੋਂ ਇਹ ਵਾਲਾ, ਤਾਂ ਕਰਕੇ ਮੈਨੂੰ ਫਿਰ ਇਹ ਵਾਲਾ ਲਾਉਣਾ ਪੈ ਗਿਆ। ਪਰ ਚਲੋ ਜੇ ਸੰਭਾਲ ਰੱਖੋਗੇ ਤਾਂ ਤਾਂ ਫਿਰ ਇਹ ਵੀ ਨਹੀਂ ਕੁਛ ਕਿਧਰੇ ਜਾਂਦਾ ਹਨਾ। ਪਰ ਇਹ ਹੈ ਵੀ ਇਹ ਥੋੜਾ, ਇਹਨੂੰ ਤੁਸੀਂ ਜਿੰਨੇ ਮਰਜ਼ੀ ਸਾਲ ਰੱਖ ਲਓ, ਇਹ ਬਹੁਤ ਵਧੀਆ ਚੀਜ਼ ਆ, ਠੀਕ ਆ ਜੀ। ਲਿੰਕ ਮੈਂ ਦੇ ਦੂੰ ਜੇ ਮਿਲ ਗਿਆ, ਪਰ ਇਹ ਮਿਲਿਆ ਨਹੀਂ ਹੈਗਾ। ਤੁਸੀਂ Amazon ਤੇ ਟਰਾਈ ਕਰ ਲਿਓ ਹਨਾ, ਜਾਂ Flipkart ਵਗੈਰਾ ਦਾ ਦੇਖ ਲਿਓ ਜੇ ਤੁਹਾਨੂੰ ਮਿਲਦਾ ਹੈ।
ਪੌਣੇ ਪੰਜ ਸੌ ਦੀ ਰੇਂਜ ਦੇ ਵਿੱਚ ਆਉਂਦਾ ਇਹ ਵਾਲਾ ਜਿਹੜਾ ਇਹ ਵਾਲਪੇਪਰ ਆ ਜਿਹੜਾ ਚਾਰ ਸੌ ਪੈਂਹਠ ਰੁਪਏ ਦਾ ਮੈਨੂੰ ਪਿਆ ਸੀ ਇੱਥੋਂ ਲੈ ਕੇ ਉਹਨਾਂ ਕੁ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਬਰਤਨ ਸਾਫ਼ ਕਰਦੇ ਹਾਂ। ਹੁਣ ਆਪਾਂ ਬਰਤਨ ਸਾਫ਼ ਕਰਦੇ, ਸਾਰੇ ਧੋ ਧੋ ਕੇ ਮੈਂ ਰੱਖ ਲਏ ਸੀਗੇ ਤੇ ਦਿਖਾਉਣੇ ਨਾਲ ਤੁਹਾਨੂੰ ਇਹਦੇ ਵਿੱਚ ਕਿੰਨੇ ਕੁ ਬਰਤਨ ਨੇ ਜਿਹੜੇ ਆ ਜਾਂਦੇ ਨੇ। ਸਾਰੇ ਸਾਫ਼ ਪਾਣੀ ਨਾਲ ਕੱਢ ਕੇ ਆਪਾਂ ਰੱਖ ਲਏ ਸੀ।
ਲਓ ਜੀ, ਸਾਰੇ ਬਰਤਨ ਆਪਾਂ ਪਹਿਲਾਂ ਸਾਫ਼ ਕਰ ਲਏ ਸੀਗੇ। ਹੁਣ ਆਪਾਂ ਚੰਗੀ ਤਰ੍ਹਾਂ ਮਾਂਜ ਕੇ ਫਿਰ ਟੋਕਰੀ ਵਿੱਚ ਲਾਵਾਂਗੇ ਧੋ ਧੋ ਕੇ। ਤੇ ਜਿਹੜਾ ਇਹ ਗ੍ਰੀਨ ਕਲਰ ਦਾ ਤੁਸੀਂ ਵਾਲਪੇਪਰ ਦੇਖਦੇ ਹੋ ਲੱਗਿਆ ਹੋਇਆ ਨਾ, ਇਹ ਬਿਲਕੁਲ ਸਸਤਾ ਹੀ ਆ। ਸ਼ਾਇਦ ਇਹ ਦੋ ਸੌ ਤੋਂ ਵੀ ਘੱਟ ਦਾ ਆਇਆ ਸੀ, ਸ਼ਾਇਦ ਇੱਕ ਸੌ ਸੱਠ ਰੁਪਏ ਦਾ ਆਇਆ ਸੀ। ਹਾਂਜੀ, ਇੱਕ ਸੌ ਸੱਠ ਰੁਪਏ ਦਾ ਇੱਕ ਆਇਆ ਸੀਗਾ। ਤੇ ਜਿਹੜਾ ਵਾਈਟ ਕਲਰ ਵਾਲਾ ਬਿਲਕੁਲ ਪੱਥਰ ਦੀ ਮਾਰਬਲ ਦੀ ਤਰ੍ਹਾਂ ਹੀ ਲੱਗਦਾ, ਉਹ ਚਾਰ ਸੌ ਪੈਂਹਠ ਦਾ ਆਇਆ ਸੀਗਾ। ਕਿਉਂਕਿ ਰੇਟ ਦਾ ਵੀ ਕਾਫੀ ਇਹਨਾਂ ਦਾ ਅੰਤਰ ਆ ਜੀ ਆਪਸ ਦੇ ਵਿੱਚ, ਹੈ ਨਾ, ਬਹੁਤ ਜ਼ਿਆਦਾ ਰੇਟ ਦਾ ਫਰਕ ਆ। ਕਿੱਥੇ ਚਾਰ ਸੌ ਪੈਂਹਠ ਰੁਪਏ, ਕਿੱਥੇ ਇੱਕ ਸੌ ਸੱਠ ਰੁਪਏ, ਹੈ ਨਾ, ਬਹੁਤ ਜ਼ਿਆਦਾ ਰੇਟ ਦਾ ਫਰਕ ਹੈਗਾ। ਵੈਸੇ ਦੇਖੋ, ਸੰਭਾਲ ਦੇ ਨਾਲ ਜੇ ਆਪਾਂ ਕੋਈ ਮਤਲਬ ਸੰਭਾਲ ਰੱਖਦੇ ਹਾਂ ਤਾਂ ਇਹ ਵੀ ਕਿਤੇ ਨਹੀਂ ਜਾਂਦਾ। ਪਰ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗੀ ਕਿ ਤੁਸੀਂ ਨਾ ਵਧੀਆ ਵਾਲਾ ਹੀ ਲਾਇਓ ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ, ਹੈ ਨਾ। ਐਮਾਜ਼ੋਨ 'ਤੇ ਟਰਾਈ ਕਰ ਲਿਓ, ਮੀਸ਼ੋ ਤੋਂ ਤੁਹਾਨੂੰ ਨਹੀਂ ਮਿਲਣਾ ਉਹ ਵਾਲਾ ਜਿਹੜਾ ਵਾਲਪੇਪਰ, ਉਹ ਮੀਸ਼ੋ ਤੋਂ ਤਾਂ ਆਊਟ ਆਫ ਹੈਗਾ ਸਟਾਕ, ਮੈਨੂੰ ਉਸ ਤੋਂ ਬਾਅਦ ਕਦੇ ਵੀ ਨਹੀਂ ਮਿਲਿਆ ਹੈਗਾ, ਹੈ ਨਾ। ਤੁਸੀਂ ਐਮਾਜ਼ੋਨ, ਫਲਿੱਪਕਾਰਟ, ਮੰਤਰਾ ਵਗੈਰਾ ਤੋਂ ਦੇਖ ਲਿਓ, ਉੱਥੇ ਸ਼ਾਇਦ ਤੁਹਾਨੂੰ ਮਿਲ ਜੂਗਾ, ਐਮਾਜ਼ੋਨ ਤੋਂ ਵੀ ਤੁਹਾਨੂੰ ਮਿਲ ਜੂਗਾ, ਹੈ ਨਾ। ਠੀਕ ਆ ਜੀ। ਲਓ ਜੀ, ਬਰਤਨ ਆਪਣੇ ਹੋ ਗਏ ਸਾਫ਼।
ਲਓ ਜੀ, ਸਾਰੇ ਬਰਤਨ ਦੇਖੋ ਆਪਣੇ ਇਸ ਤਰ੍ਹਾਂ ਆ ਗਏ ਨੇ ਤੇ ਠੀਕ ਆ ਜੀ।
ਜੀ, ਹੁਣ ਗੈਸ ਤੇ ਸਲੈਬ ਜਿਹੜੀ ਇਹ ਸਾਫ਼ ਕਰ ਲੈਂਦੇ ਹਾਂ। ਜਿਵੇਂ ਕਿ ਅੱਜ ਬਣੇ ਸੀਗੇ ਪਰੌਂਠੇ, ਅੱਜ ਇਹਨੂੰ ਜਿਵੇਂ ਸਾਬਣ ਦੇ ਨਾਲ, ਜਿਵੇਂ ਜਿਹੜੀ ਬਰਤਨ ਵਾਰ ਆਪਾਂ ਸਾਬਣ ਬਰਤਨ ਸਾਫ਼ ਕਰਦੇ ਹਾਂ, ਉਹਦੇ ਨਾਲ ਵੀ ਸਾਫ਼ ਕਰ ਲੈਂਦੇ ਹਾਂ, ਜਾਂ ਕਈ ਵਾਰ ਮੈਂ ਬਰੇਤੀ ਲੈ ਕੇ।
ਲਓ ਜੀ, ਕਿਚਨ ਦੀ ਸਾਫ਼ ਸਫਾਈ ਆਪਾਂ ਕਰਤੀ। ਦੇਖੋ, ਗੈਸ, ਸਲੈਬ ਸਭ ਆਪਾਂ ਸਾਫ਼ ਕਰਤੇ, ਜੋ ਵੀ ਬਰਤਨ ਸੀਗੇ ਸਾਰੇ ਆਪਾਂ ਉਹ ਸਾਫ਼ ਕਰਤੇ। ਤੇ ਤੁਹਾਨੂੰ ਆ ਜਿਹੜੀ ਸੀਗੀ ਇਹ ਵੀ ਦਿਖਾਤੀ ਆਪਾਂ ਭਾਂਡਿਆਂ ਵਾਲੀ ਟੋਕਰੀ ਤੇ ਸਲੈਬ ਬਾਰੇ ਵੀ ਜਾਣ, ਜਿਹੜਾ ਵਾਲਪੇਪਰ ਆ ਸਲੈਬ ਵਾਲਾ, ਇਹਦੇ ਬਾਰੇ ਵੀ ਜਾਣਕਾਰੀ ਦੇਤੀ। ਠੀਕ ਆ ਜੀ। ਚਲੋ ਜੀ, ਹੁਣ ਮੈਂ ਆਪਣੇ ਝਾੜੂ ਰਹਿ ਗਿਆ ਸੀ ਮੇਰਾ ਅੰਦਰ, ਉਹ ਝਾੜੂ ਲਾ ਕੇ, ਆਪਣੇ ਝਾੜੂ ਨਹੀਂ ਲਾਉਣਾ, ਮਤਲਬ ਕਿ ਝਾੜੂ ਲਾ ਕੇ ਆਪਣੇ ਕੰਮ ਖਤਮ ਕਰਦੀ ਹਾਂ। ਮੇਰਾ ਕਹਿਣ ਦਾ ਮਤਲਬ ਸੀ, ਮੈਂ ਕਿ ਮੈਂ ਆਪਣੇ ਝਾੜੂ ਲਾ ਕੇ ਕੰਮ, ਚਲੋ ਕੋਈ ਗੱਲ ਨਹੀਂ ਜੀ, ਕੁਛ ਵੀ ਹੈ ਚਾਹੇ। ਬਾਹਰ ਆਪਣੇ ਕੱਪੜੇ ਵੀ ਦੇਖੋ ਸੁੱਕ ਗਏ, ਹੋ ਗਈ ਥੋੜਾ। ਮੈਂ ਜਿੰਨਾ ਜਲਦੀ ਉੱਠੀ ਸੀ ਉਨਾ ਹੀ ਲੇਟ, ਕਿਉਂਕਿ ਮੇਰੇ ਚੱਕਰ ਆਉਣ ਲੱਗ ਗਏ, ਪਤਾ ਨਹੀਂ ਕੀ ਹੋ ਗਿਆ ਸੀ ਇੱਕਦਮ ਤੋਂ ਮੈਨੂੰ। ਇੱਧਰ ਕੱਪੜੇ ਵੀ ਤੈਅ ਕਰਨ ਵਾਲੇ ਪਏ ਨੇ। ਪਹਿਲਾਂ ਇਹਦੇ ਫੋਨ ਨੂੰ ਕਰਦੇ ਆ ਸੈੱਟ, ਗੰਦਾ ਹੋ ਗਿਆ ਵੀ ਟ੍ਰਾਈਪੋਡ ਕਿੰਨਾ।
ਲਓ ਜੀ, ਆ ਗਈ ਬੈੱਡਰੂਮ 'ਚ। ਸਭ ਤੋਂ ਪਹਿਲਾਂ ਅੰਦਰ ਜਿਵੇਂ ਮੈਂ ਝਾੜੂ ਪੋਚਾ ਲਗਾ ਰਹੀ ਹਾਂ ਤਾਂ ਮੈਂ ਇਸੇ ਰੂਮ ਤੋਂ ਹੀ ਸ਼ੁਰੂ ਕਰਦੀ ਹੁੰਦੀ ਅੰਦਰ ਦੀ ਸਫਾਈ ਕਰਨੀ, ਮਤਲਬ ਕਿ ਬੈੱਡਰੂਮ ਤੋਂ ਹੀ ਸ਼ੁਰੂ ਕਰਦੀ ਹੁੰਦੀ ਹਾਂ ਮੈਂ, ਚਾਹੇ ਝਾੜੂ ਪੋਚਾ ਹੋਵੇ, ਡਸਟਿੰਗ ਵਗੈਰਾ, ਚਾਹੇ ਮੈਂ ਡੀਪ ਕਲੀਨਿੰਗ ਕਰਦੀ ਹਾਂ ਘਰ ਦੀ, ਇਸੇ ਰੂਮ ਤੋਂ ਹੀ ਕਰਦੀ ਹਾਂ। ਲਓ ਜੀ, ਬੈੱਡ ਸ਼ੀਟ ਆਪਾਂ ਵਿਛਾਤੀ ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਬੈੱਡ ਦੀ ਹਲਕੀ ਫੁਲਕੀ ਡਸਟਿੰਗ ਕਰਦੇ ਸੀ, ਬਾਕੀ ਝਾੜੂ ਲਾਉਣ ਤੋਂ ਬਾਅਦ ਡਸਟਿੰਗ ਕਰਾਂਗੇ। ਤੇ ਅੱਜ ਦਾ ਜਿਹੜਾ ਨਾਮ ਕੱਲ੍ਹ ਵਾਲੇ ਬਲੌਗ ਤੇ ਜਿਹੜਾ ਕਮੈਂਟ ਸੀਗਾ ਪਹਿਲਾ ਫਸਟ ਕਮੈਂਟ, ਉਹ ਸੀਗਾ ਅਵਨੀਤ ਭੁੱਲਰ। ਲਓ ਜੀ, Avneet Bhullar, thank you so much.
ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ। ਤੇ ਵੀਡੀਓ ਤੇ ਆਉਂਦੇ ਹੋ ਆਪਣਾ ਕੀਮਤੀ ਟਾਈਮ ਕੱਢ ਕੇ, ਹੈ ਨਾ, ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਇੱਥੇ ਆਪਾਂ ਬਾਹਰ ਆ ਗਏ ਸੀਗੇ ਝਾੜੂ ਲਾਉਂਦੇ ਲਾਉਂਦੇ ਬਰਾਂਡੇ 'ਚ, ਤੇ ਝਾੜੂ ਲਾਉਣ ਤੋਂ ਬਾਅਦ ਫਿਰ ਹੋਊਗੀ ਡਸਟਿੰਗ। ਲਓ ਜੀ, ਇੱਥੇ ਸ਼ਾਇਦ ਡਸਟਿੰਗ ਕਰਤੀ ਸ਼ੁਰੂ ਮੈਂ, ਕਿਉਂਕਿ ਬਾਅਦ ਦੇ ਵਿੱਚ ਵਾਇਸ ਓਵਰ ਕਰਦੇ ਆ ਨਾ, ਪਹਿਲਾਂ ਵੀਡੀਓ ਬਣਦੀ ਇੱਕ ਦਿਨ, ਕਈ ਵਾਰ ਉਲਟ ਵੀ ਹੋ ਜਾਂਦੀ ਹੈ ਜੀ, ਇੱਕ ਅੱਧੀ ਗੱਲ ਆਪਾਂ ਭੁੱਲ ਜਾਂਦੇ ਹਾਂ, ਹੈ ਨਾ। ਤੇ ਸੋਫਾ ਡਸਟਿੰਗ ਕਰ ਰਹੀ ਅੰਦਰ ਤੋਂ, ਸ਼ਾਇਦ ਮੈਂ ਡਸਟਿੰਗ ਰੂਮ ਦੀ ਕਰਤੀ ਸੀਗੀ, ਤੇ ਇੱਥੇ ਬਾਹਰ ਆ ਗਈ ਸੀਗੀ, ਸੋਫੇ ਦੀ ਡਸਟਿੰਗ ਕਰ ਰਹੀ ਸੀ ਇੱਥੇ, ਤੇ ਨਾਲ ਨਾਲ ਪਿੰਦਰ ਨਾਲ ਵੀ ਕੁਛ ਗੱਲਾਂ ਵੀ ਕਰ ਰਹੀ ਸੀ, ਮੈਂ ਉਹਨੂੰ ਕਹਿ ਵੀ ਰਹੀ ਸ਼ਾਇਦ। ਇੱਕ ਨਾ ਜਸਮੀਤ ਭੈਣ ਨੇ ਕਿਹਾ ਸੀ, ਕਹਿੰਦੇ ਪਿੰਦਰ ਤੇ ਸਨੀ ਬੋਲਦੇ ਨਹੀਂ ਹੈਗੇ ਕੁਛ, ਬਹੁਤ ਮਸਤੀ ਕਰਦੇ ਨੇ ਭੈਣੇ। ਉਸ ਟਾਈਮ ਮੈਂ ਹੀ ਸ਼ਾਇਦ ਭੁੱਲ ਜਾਂਦੀ ਉਹਨਾਂ ਦੀ ਵੀਡੀਓ ਬਣਾਉਣੀ, ਹੈ ਨਾ, ਬਹੁਤ ਜ਼ਿਆਦਾ ਮਸਤੀ ਕਰਦੇ ਨੇ ਉਹ ਤਾਂ ਦੋਨੋਂ ਭਰਾ, ਬਹੁਤ ਬੋਲਦੇ ਨੇਗੇ। ਬਸ ਇੱਕ ਕੈਮਰੇ ਮੂਹਰੇ ਉਹਦੀ ਚੁੱਪ ਹੋ ਜਾਂਦੇ ਨੇ। ਪਿੰਦਰ ਤਾਂ ਹਜੇ ਫਿਰ ਵੀ ਬੋਲ ਲੈਂਦਾ, ਸਣੀ ਕੈਮਰੇ ਮੂਹਰੇ ਥੋੜ੍ਹਾ ਸੰਗਦਾ ਗਾ, ਕਹਿੰਦਾ ਬਹੁਤ ਹੁੰਦਾ ਪਰ ਉਹ ਵੀ ਮੈਂ ਹੁਣ ਬਲੌਗ ਆਪਾਂ ਬਣਾਇਆ ਕਰਾਂਗੇ ਆਏ, ਹੈ ਨਾ, ਬਹੁਤ ਕਹਿੰਦਾ ਗਾ ਐਂ ਤਾਂ ਵੀ ਅਸ ਹੁਣ ਬਲੌਗ ਦੇ ਵਿੱਚ ਅਸੀਂ ਆਇਆ ਕਰਾਂਗੇ, ਅਸੀਂ ਬਣਾਇਆ ਕਰਾਂਗੇ, ਪਰ ਉਹ ਸੰਗਦਾ ਜੀ। ਜਦੋਂ ਮਤਲਬ ਕੈਮਰੇ ਮੂਹਰੇ ਉਹਦੇ ਮੂਹਰੇ ਕਰ ਦਿੰਦੇ ਹਾਂ ਤਾਂ ਉਹ ਚੁੱਪ ਹੋ ਜਾਂਦਾ, ਹੈ ਨਾ। ਫਿਰ ਮੈਨੂੰ ਵੀ ਇਹ ਹੋ ਜਾਂਦਾ ਵੀ ਨਹੀਂ ਕੰਫਰਟੇਬਲ ਬੱਚਾ ਹਜੇ ਨਾ ਨਹੀਂ ਬੋਲਣਾ ਚਾਹੁੰਦਾ ਵੀ ਉਹ ਹੈਗਾ, ਪਰ ਬੋਲਦੇ ਬਹੁਤ ਨੇ ਭੈਣੇ ਇਹ। ਲਓ ਜੀ, ਡਸਟਿੰਗ ਹੋ ਗਈ ਆਪਣੀ, ਅਤੇ ਉਸ ਤੋਂ ਬਾਅਦ ਟਾਈਮ ਇਹ ਹੁਣ ਇੱਥੇ ਦੁਪਹਿਰ ਤੋਂ ਵੀ ਸ਼ਾਇਦ ਈਵਨਿੰਗ ਟਾਈਮ ਹੀ ਹੈਗਾ। ਹਾਂਜੀ, ਈਵਨਿੰਗ ਦਾ ਟਾਈਮ ਹੀ ਸੀਗਾ, ਕਿਉਂਕਿ ਅੱਜ ਫਿਰ ਉਸ ਤੋਂ ਬਾਅਦ ਮੈਂ ਕੋਈ ਵੀ ਕਲਿੱਪ ਵੀਡੀਓ ਸ਼ੂਟ ਕੀਤਾ ਹੀ ਨਹੀਂਗਾ, ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਮੈਨੂੰ ਸ਼ਾਇਦ ਮੈਂ ਤੁਹਾਨੂੰ ਦੱਸਿਆ ਨਹੀਂ, ਮੈਨੂੰ ਨਾ ਸਵੇਰੇ ਜਦੋਂ ਮੈਂ ਲੰਚ ਬਣਾ ਰਹੀ ਸੀ ਚੱਕਰ ਆ ਗਿਆ ਸੀਗਾ, ਮਤਲਬ ਅੱਖਾਂ ਮੂਹਰੇ ਹਨੇਰ ਜਿਹਾ ਆ ਕੇ ਨਾ ਚੱਕਰ ਆ ਗਿਆ ਸੀ। ਫਿਰ ਉਸ ਤੋਂ ਬਾਅਦ ਜਿਵੇਂ ਕਿ ਮੈਂ ਕੰਮਕਾਰ ਕੀਤੇ ਸਾਰੇ, ਹੈ ਨਾ, ਝਾੜੂ ਪੋਚਾ ਵੀ ਕੀਤਾ, ਫਿਰ ਉਸ ਤੋਂ ਬਾਅਦ ਫਿਰ ਮੈਂ ਨਾ ਪਤਾ ਨਹੀਂ
ਚਾਹੀਦਾ ਹੈ, ਤਾਂ ਹੀ ਸਾਡਾ ਇਹ ਜੋ ਅੰਦੋਲਨ ਹੈ ਉਹ ਬਾਤ ਕਾਮਯਾਬ ਹੋ ਸਕਦਾ ਹੈ।
ਥੱਕ ਜਿਹੀ ਗਈ, ਮੈਂ ਸੌਂ ਗਈ। ਫਿਰ ਮੇਰੇ ਤੋਂ ਨਹੀਂ ਉੱਠਿਆ ਗਿਆ।
ਇਹ ਵਿਦਿਆਰਥੀ ਅਤੇ ਕਾਮੇ ਆਖਦੇ ਨੇ, ਜਿਵੇਂ ਦਿੱਲੀ ਦਾ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ, ਭਾਰਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਦੇ ਵੱਲੋਂ ਉਸ ਦਾ ਸਾਥ ਦਿੱਤਾ ਗਿਆ ਅਤੇ ਜਿੱਤ ਗਿਆ ਉਹ ਅੰਦੋਲਨ।
ਹੁਣ ਮੈਂ ਉੱਠ ਕੇ ਮਤਲਬ ਕਿ ਘੰਟਾ ਕੁ ਪਹਿਲਾਂ, ਤਿੰਨ ਕੁ ਤਕਰੀਬਨ ਤਿੰਨ ਕੁ ਵਜੇ, ਇੱਥੇ ਚਾਰ ਸਾਢੇ ਚਾਰ ਦਾ ਟਾਈਮ ਹੋਊਗਾ, ਫਿਰ ਮੈਂ ਨਹਾਈ ਅਤੇ ਥੋੜ੍ਹਾ ਜਿਹਾ ਮੈਨੂੰ ਵਧੀਆ ਫੀਲ ਹੋਇਆ ਗਾ। ਇੱਥੇ ਬਣਾ ਕੇ ਲੈ ਕੇ ਆਈ ਸੀ ਚਾਹ ਮੈਂ, ਹੁਣ ਬੈਠ ਕੇ ਚਾਹ ਨਾਲ ਬਿਸਕਿਟ ਲੈ ਲਏ ਸੀਗੇ।
ਹੁਣ ਸਾਨੂੰ ਵੀ ਲੋੜ ਹੈ, ਕਿਉਂਕਿ ਗੱਲ ਜਾਨ ਤੇ ਬਣ ਆਈ ਹੈ ਕਿ ਜੋ ਕਰਜ਼ਾ ਚੁੱਕ ਕੇ ਪੰਜਾਬ ਤੋਂ ਕੈਨੇਡਾ ਆਏ ਇਹਨਾਂ ਨੂੰ ਵਾਪਸ ਮੁੜਨਾ ਪੈ ਗਿਆ।
ਅਤੇ ਬਸ ਅੱਜ ਦਾ ਇਹੀ ਸੀਗਾ। ਪਤਾ ਨਹੀਂ ਕਿਉਂ ਇਸ ਤਰ੍ਹਾਂ ਹੋਇਆ, ਕਈ ਵਾਰ ਹੋ ਜਾਂਦਾ, ਫਿਰ ਆਪ ਨੂੰ ਥੋੜ੍ਹਾ ਜਿਹਾ ਉਹ ਮਨ ਜਿਹਾ ਉਦਾਸ ਜਿਹਾ ਹੋ ਜਾਂਦਾ, ਅਤੇ ਫਿਰ ਮੈਂ ਪੈ ਗਈ। ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਵੀ ਬਾਅਦ ਦੇ ਵਿੱਚ ਦੇਖਾਂਗੇ ਜੋ ਵੀ ਕੰਮ ਹੋਊਗਾ, ਰੈਸਟ ਕਰ ਲਵਾਂ ਇੱਕ ਵਾਰ।
ਜਾਂ ਤਾਂ ਇਹ ਜਹੰਨੋਂ ਤੁਰ ਜਾਣਗੇ ਜਾਂ ਫਿਰ ਇਹਨਾਂ ਦੇ ਮਾਪੇ, ਕਿਉਂਕਿ ਸਾਰੇ ਇੰਨਾ।
ਅਤੇ ਚਲੋ ਜੀ, ਚਾਹ ਪੀ ਕੇ ਮਿਲਦੇ ਹਾਂ।
ਲਓ ਜੀ, ਲਾਉਂਦੇ ਆਪਾਂ ਸਬਜ਼ੀ ਨੂੰ ਤੜਕਾ। ਆਪਾਂ ਬਣਾ ਰਹੇ ਹਾਂ ਅੱਜ ਕੱਦੂ। ਤੇਲ ਆਪਣਾ ਗਰਮ ਹੋ ਗਿਆ ਤੇ ਅੱਜ ਤਾਂ ਇੰਨਾ ਮਨ ਉਦਾਸ ਆ, ਪਤਾ ਨਹੀਂ ਕਿਉਂ, ਬਸ ਸਿਹਤ ਠੀਕ ਹੀ ਨਹੀਂ ਹੈਗੀ। ਕੱਲ ਪਰਸੋਂ ਤੋਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਦੁਬਾਰਾ ਤੋਂ। ਕਦੇ ਕਦੇ ਤਾਂ ਬਸ ਪਤਾ ਨਹੀਂ ਕੀ ਹੋ ਜਾਂਦਾ। ਦੋ ਚਾਰ ਦਿਨ ਵਿੱਚ ਠੀਕ ਰਹਿੰਦਾ ਸਰੀਰ, ਦੋ ਚਾਰ ਦਿਨ ਪਤਾ ਨਹੀਂ। ਪਹਿਲਾਂ ਮੈਂ ਪਿਆਜ਼ ਅੱਜ ਧੋਣੇ ਭੁੱਲ ਗਈ।
ਹਰੀ ਮਿਰਚਾਂ ਦਾ ਬਹੁਤ ਜ਼ਿਆਦਾ ਤਾਂ ਚੜ੍ਹਦੀ ਹਰੀ ਮਿਰਚਾਂ ਤੋਂ।
ਲਓ ਜੀ, ਇਹਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰਾਂਗੇ। ਜੇ ਆਪਾਂ ਜ਼ਿਆਦਾ ਪਾਣੀ ਐਡ ਕਰਾਂਗੇ ਫਿਰ ਕੱਦੂ ਥੋੜਾ ਘੱਟ ਘੁਲਦਾ ਗਾ। ਆਪਾਂ ਥੋੜਾ ਜਿਹਾ ਹੀ ਪਾਣੀ ਇਹਦੇ ਵਿੱਚ ਐਡ ਕਰਕੇ ਇਹਨੂੰ ਢੱਕ ਦਿੰਦੇ ਹਾਂ, ਬਿਲਕੁਲ ਥੋੜਾ ਜਿਹਾ।
ਲਓ ਜੀ, ਚੰਗੀ ਤਰ੍ਹਾਂ ਆਪਾਂ ਕੱਦੂ ਨੂੰ ਮਿਕਸ ਕਰਕੇ ਇਹਦੇ ਵਿੱਚ ਨਾ ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ ਤੇ ਢੱਕ ਦੇਵਾਂਗੇ। ਤੇ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੇ ਵੀਡੀਓ ਨੂੰ ਪਲੀਜ਼ ਲਾਈਕ ਕਰਕੇ ਜਾਇਆ ਕਰੋ ਜੀ ਸਾਰੇ ਜਾਣੇ, ਹੈ ਨਾ। ਇੱਕ ਲਾਈਕ ਨਾਲ ਤੁਹਾਡੇ ਨਾਲ ਤੁਹਾਨੂੰ ਕੋਈ ਘਾਟਾ ਨਹੀਂ ਪੈਂਦਾ ਤੇ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਣਾ, ਠੀਕ ਆ ਜੀ। ਲਾਈਕ ਕਰਕੇ ਜਾਇਆ ਕਰੋ ਸੋ ਸਾਰੇ ਜਾਣੇ ਤੇ ਨਿਊ।